ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਵੀ ਸੱਜਣੋ, ਇਹ ਵੀਡੀਓ ਤੁਹਾਡੇ ਲਈ ਫਿਰ ਇਨਫੋਰਮੇਸ਼ਨ ਤੇ ਲੈ ਕੇ ਆਏ ਆ। ਅੱਜ ਗੱਲ ਕਰਦਾ ਮੈਂ Swaraj ਟਰੈਕਟਰ ਦੀ ਕੇਮ ਸ਼ਾਫਟ ਬਾਰੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਵੀ ਸੱਜਣੋ, ਇਹ ਵੀਡੀਓ ਤੁਹਾਡੇ ਲਈ ਫਿਰ ਇਨਫੋਰਮੇਸ਼ਨ ਤੇ ਲੈ ਕੇ ਆਏ ਆ, ਤਾਂ ਜੋ ਜੋ ਆਪਣੇ ਭਰਾ ਕੰਮ ਕਰ ਰਹੇ ਨੇ, ਮਕੈਨਿਕ ਵੀਰ ਹੋਣ ਚਾਹੇ ਕਿਸਾਨ ਵੀਰ ਹੋਣ, ਜਿਨ੍ਹਾਂ ਨੂੰ ਜੋ ਆਪਾਂ ਇਨਫੋਰਮੇਸ਼ਨ ਦਿੰਦੇ ਆ ਉਹਦੇ ਬਾਰੇ ਪਤਾ ਚੱਲ ਸਕੇ। ਇਹ ਇਨਫੋਰਮੇਸ਼ਨ ਆ ਜਿਹੜੀ ਆਪਣੀ ਸੱਜਣੋ, ਇਹ ਕੇਮ ਸ਼ਾਫਟ ਦੇ ਉੱਪਰ ਇਨਫੋਰਮੇਸ਼ਨ, ਕਿਉਂਕਿ ਅੱਜ ਬਹੁਤ ਰੌਲਾ ਚੱਲ ਰਿਹਾ ਕੇਮ ਸ਼ਾਫਟ। ਪਹਿਲਾਂ ਤਾਂ ਦੱਸ ਹੀ ਦਈਏ ਵੀ ਕੇਮ ਸ਼ਾਫਟ ਕੀ ਚੀਜ਼ ਆ। ਚਲੋ ਮਕੈਨਿਕ ਭਰਾ ਨੂੰ ਤਾਂ ਆਪਣੇ ਨੂੰ ਪਤਾ ਹੀ ਆ ਕੇਮ ਸ਼ਾਫਟ ਹੁੰਦੀ ਕੀ ਆ। ਬਾਕੀ ਜਿਹੜੇ ਆਪਣੇ ਕਸਟਮਰ ਵੀਰ ਆ, ਕਿਸਾਨ ਵੀਰ ਆ, ਉਹਨਾਂ ਨੂੰ ਵੀ ਦੱਸਣਾ ਫਰਜ਼ ਬਣਦਾ ਆਪਣਾ ਕੇਮ ਸ਼ਾਫਟ ਹੁੰਦੀ ਕੀ ਆ। ਜਾਂ ਬਾਕੀ ਆਪਣੇ ਨਵੇਂ ਜਿਹੜੇ ਸਟੂਡੈਂਟ ਵੀਰ ਆ ਆਪਣਾ ਇਸ ਮਕੈਨੀਕਲ ਲਾਈਨ ਬਾਰੇ ਕੋਈ ਕੋਰਸ ਕਰਦੇ ਨੇ ਜਾਂ ਉਹਦੇ ਬਾਰੇ ਕੋਈ ਪੜ੍ਹਾਈ ਕਰਦੇ ਨੇ, ਸਾਰਾ ਆਪਣਾ ਦੱਸਣ ਦਾ ਫਰਜ਼ ਬਣਦਾ। ਕਿਉਂਕਿ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਕਰਦਾ ਨਾ, ਜਿਹੜੀ ਆਪਣੀ ਵੀਡੀਓ ਸੱਜਣੋ ਇਹ ITI ਦੇ ਵਿੱਚ ਦਿਖਾਈ ਜਾਂਦੀ ਆ ਵੱਡੇ ਬੋਰਡ ਦੇ ਉੱਪਰ, ਤਾਂ ਜੋ ਜਿਹੜੀ ਆਪਾਂ ਮਕੈਨੀਕਲ ਕੰਮ ਕਰਦਾ ਵੀ ਦਿਖਾਉਂਦੇ ਆ ਤੁਹਾਨੂੰ, ਉਹਦੇ ਬਾਰੇ ਇਨਫੋਰਮੇਸ਼ਨ ਵੀ ਦਿੰਨੇ ਆ ਜਿੰਨੀ ਆਪਾਂ ਨੂੰ ਪਰਮਾਤਮਾ ਵੱਲੋਂ ਦਿੱਤੀ ਗਈ ਆ। ਠੀਕ ਹੈ ਜੀ, ਹੁਣ ਤੁਹਾਨੂੰ ਦੱਸਦੇ ਆ ਕੇਮ ਸ਼ਾਫਟ ਕੀ ਹੈ। ਕੇਮ ਸ਼ਾਫਟ ਇੱਕ ਸ਼ਾਫਟ ਹੁੰਦੀ ਆ ਜਿਹਦੇ ਉੱਪਰ ਆਪਣੇ ਗਾਈਡਸ ਬਣੇ ਹੁੰਦੇ ਆ, ਜਿਹਦੇ ਨਾਲ ਆਪਣੇ ਟਾਈਮਿੰਗ ਦੇ ਮੁਤਾਬਕ ਵਾਲਵ ਨੇ ਅਪ ਡਾਊਨ ਹੋ ਕੇ ਇਨ ਜਾਂ ਓਪਨ ਜਾਂ ਬੰਦ ਹੋਣੇ ਹੁੰਦੇ ਨੇ। ਠੀਕ ਆ ਜੀ, ਖੁੱਲਣੇ ਤੇ ਬੰਦ ਹੋਣੇ ਹੁੰਦੇ ਨੇ ਆਪਣੇ ਵਾਲਵ, ਛੋਟਾ ਵੱਡਾ, ਜਿਹਨੂੰ ਕਿ ਐਗਜ਼ਾਸਟ ਇਨਲੈਟ ਵਾਲਵ ਬੋਲਦੇ ਆਪਾਂ। ਹਰ ਪੋਜੀਸ਼ਨ ਦੇ ਉੱਪਰ ਪਿਸਟਨ ਦੇ ਫਾਇਰਿੰਗ ਆਰਡਰ ਦੇ ਮੁਤਾਬਕ ਉਹਨੇ ਵਾਲਾਂ ਨੂੰ ਆਪਣੇ ਪੋਜੀਸ਼ਨ ਦੇਣੀ ਹੁੰਦੀ ਹੈ ਖੁੱਲਣ ਦੀ ਤੇ ਬੰਦ ਹੋਣ ਦੀ। ਠੀਕ ਹੈ ਜੀ, ਕੇਮ ਸ਼ਾਫਟ ਉਹ ਚੀਜ਼ ਹੁੰਦੀ ਆ। ਹੁਣ ਗੱਲ ਕਰਦੇ ਹਾਂ ਆਪਾਂ ਤੁਹਾਡੇ ਨਾਲ Swaraj ਟਰੈਕਟਰ ਦੀ ਕੇਮ ਸ਼ਾਫਟ ਬਾਰੇ, ਕਿਉਂਕਿ ਨਿਊ Holland tractor ਦੀ ਜਿਹੜੀ ਕੇਮ ਸ਼ਾਫਟ ਆ ਆਲਰੇਡੀ ਹਜੇ ਬੰਦ ਹੋ ਚੁੱਕੀ ਹੈਗੀ। ਬਾਕੀ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਕਿਉਂਕਿ ਕੰਪਨੀ ਕੀ ਕਹਿ ਰਹੀ ਆ ਹੁਣ ਵੀ ਜਿਹੜੀ Holland ਦੀ ਕੇਮ ਆ, ਤੁਸੀਂ ਸਾਨੂੰ ਉਸ ਖਰਾਬ ਕੇਮ ਦੀ ਫੋਟੋ ਪਾਓ, ਇੱਕ ਚਾਸੀ ਨੰਬਰ ਭੇਜੋ, ਫਿਰ ਜਾ ਕੇ ਤੁਹਾਡੇ ਟਰੈਕਟਰ ਤੇ ਜੇ ਖਰਾਬ ਹੁੰਦੀ ਹੈ ਕੇਮ, ਮੰਨ ਲਓ ਸੁਪਰ ਟਰੈਕਟਰ ਤੇ ਤਾਂ ਆ ਰਹੀ ਹੈ ਕੇਮ ਆਲਰੇਡੀ, ਉਹ ਸੁਪਰ ਟਰੈਕਟਰ ਤੇ ਤਾਂ ਕੇਮ ਆ ਰਹੀ ਆ, ਪਰ ਲੇਕਿਨ ਜਦੋਂ ਆਪਾਂ ਮੋਡੀਫਾਈ ਕਰਦੇ ਸੀਗਾ EGR ਵਾਲ ਵਾਲੀ ਕੇਮ ਕੱਢ ਕੇ ਆਪਾਂ ਸਪੈਸ਼ਲ ਐਡੀਸ਼ਨ ਦੇ ਸੁਪਰ ਵਾਲੀ ਪਾਉਂਦੇ ਸੀਗੇ, ਠੀਕ ਆ ਜੀ, ਉਹ ਹੁਣ ਕੇਮ ਕੰਪਨੀ ਨੇ ਬੰਦ ਕਰਤੀ। ਜੇ ਮੰਨ ਲਓ ਤੁਹਾਡੇ ਸੁਪਰ ਟਰੈਕਟਰ ਦੀ ਮੰਨ ਲਓ ਟੁੱਟਦੀ ਆ, ਖਰਾਬ ਹੁੰਦੀ ਹੈ, ਗਾਈਡ ਖਰਾਬ ਹੁੰਦੀ ਆ, ਕੰਪਨੀ ਨੂੰ ਆਪਾਂ ਨੂੰ ਉਹਦੀ ਰਿਪੋਰਟ ਦੇਣੀ ਪਊਗੀ, ਫੋਟੋ ਭੇਜਣੀ ਪਊਗੀ, ਚਾਸੀ ਨੰਬਰ ਭੇਜਣਾ ਪਊਗਾ, ਫਿਰ ਤੁਹਾਨੂੰ ਕੰਪਨੀ ਉਹ ਕੇਮ ਸ਼ਾਫਟ ਨਵੀਂ ਦੇਊਗੀ, ਨਹੀਂ ਤਾਂ ਓਨਾ ਟਾਈਮ ਤੁਹਾਨੂੰ ਕੇਮ ਸ਼ਾਫਟ ਨਹੀਂ ਦਿੰਦੀ ਕੰਪਨੀ। ਠੀਕ ਹੈ ਜੀ, ਟਰੈਕਟਰ ਖੁੱਲਿਆ ਤੁਹਾਨੂੰ ਦਿਖਾਉਣਾ ਪਊਗਾ ਉਹੀ ਚਾਸੀ ਨੰਬਰ।
ਚਲੋ, ਇਹ ਤਾਂ ਗੱਲ Holland ਦੀ ਕੇਮ ਸ਼ਾਫਟ ਬਾਰੇ ਹੋ ਗਈ। ਬਾਕੀ ਤੁਹਾਡੇ ਨਾਲ Holland ਦੀ ਕੇਮ ਸ਼ਾਫਟ ਦੇ ਈਜ਼ੀਅਰ ਬਾਰੇ ਵੀ ਗੱਲਬਾਤ ਕਰੂੰਗਾ, ਕਿਉਂ ਟਰੈਕਟਰ ਦੀ ਉਹ ਪਾਵਰ ਤੇ ਫਰਕ ਪਾਉਂਦੇ, ਕੀ ਗੱਲਬਾਤ ਆ, ਉਹ ਤਾਂ ਹੋ ਗਈ ਸਾਈਡ ਤੇ ਗੱਲ। ਹੁਣ Holland ਦੀ ਛੱਡੋ ਗੱਲ ਹੋਈ, Holland ਦੀ ਕੇਮ ਤੇ ਕਰੂੰਗਾ ਗੱਲ ਕਿਸੇ ਦਿਨ ਫੇਰ ਵੀਡੀਓ ਪਾ ਕੇ। ਅੱਜ ਗੱਲ ਕਰਦਾ ਮੈਂ Swaraj ਟਰੈਕਟਰ ਦੀ ਕੇਮ ਸ਼ਾਫਟ ਬਾਰੇ, ਕਿਉਂਕਿ ਸੱਜਣੋ ਅੱਜ ਬਹੁਤ ਰੌਲਾ ਚੱਲ ਰਿਹਾ ਉਹ ਕੇਮ ਸ਼ਾਫਟ ਬਾਰੇ, ਕਿਉਂਕਿ ਜਿਹੜੀ ਹੁਣ ਕੰਪਨੀ ਨੇ ਕੇਮ ਸ਼ਾਫਟ ਕਰਤੀ ਆ, ਉਹ ਜਿੱਥੇ ਆਪਣੇ ਮੇਨ ਬੁਸ਼ ਹੁੰਦੇ ਨੇ ਉਹ ਜਗ੍ਹਾ ਤੋਂ ਪਤਲੀ ਕਰਤੀ ਕੇਮ ਸ਼ਾਫਟ। ਬਾਕੀ ਉਹ ਕੇਮ ਸ਼ਾਫਟ ਸੱਜਣੋ ਹੁਣ ਵਾਲਾ ਜਿਹੜਾ 855 ਆ ਰਿਹਾ 122 ਸਟ੍ਰੋਕ ਵਾਲਾ, ਉਹਦੇ ਵਿੱਚ ਕੰਪਨੀ ਨੇ ਆਲਰੇਡੀ ਪਾਈ ਆ ਉਹ ਕੇਮ। ਜਿਹੜੀ ਪਹਿਲਾਂ ਵਾਲੇ ਮਾਡਲ ਦੇ ਵਿੱਚ ਕੇਮ ਸ਼ਾਫਟ ਆਉਂਦੀ ਸੀ ਉਹ ਬੰਦ ਹੋ ਚੁੱਕੀ ਆ, ਉਹਦਾ ਪਾਰਟ ਨੰਬਰ ਬੰਦ ਹੋ ਚੁੱਕਿਆ ਹੈਗਾ। ਬਾਕੀ ਤੁਹਾਨੂੰ ਦੱਸਦਾ, ਜੇ ਕਿਸੇ ਨੇ ਉਹ ਕੇਮ ਸ਼ਾਫਟ ਪਾਉਣੀ ਵੀ ਹੋਈ, ਮੈਂ ਤੁਹਾਨੂੰ ਦੱਸਦਾ ਕਿਹੜੇ ਟਰੈਕਟਰ ਦੇ ਵਿੱਚ ਆਉਂਦੀ ਹੈ, ਕਿਉਂਕਿ ਅਸੀਂ ਤਾਂ ਏਜੰਸੀਆਂ ਨਾਲ ਜੁੜੇ ਹੋਏ, ਏਜੰਸੀ ਦੇ ਕੈਟਾਲੌਗ ਨਾਲ ਜੁੜੇ ਆ, ਕਿਉਂਕਿ ਆਪਣਾ ਚੰਗਾ ਪ੍ਰੇਮ ਆ Swaraj ਕੰਪਨੀ ਦੇ ਨਾਲ, ਜਿੱਥੋਂ ਕਿ ਆਪਾਂ ਨੂੰ ਹਰ ਚੀਜ਼ ਦੀ Swaraj ਟਰੈਕਟਰ ਬਾਰੇ ਕਹਿਣ ਦਾ ਮਤਲਬ ਫੁੱਲ ਨੌਲੇਜ ਮਿਲਦੀ ਆ, ਕਿੰਨੀ ਟੌਪ ਸੈਟਿੰਗ, ਕਿੰਨਾ ਸਾਨੂੰ ਸਾਰਾ ਕੁਝ ਦੱਸਦੇ ਆ। ਸਾਨੂੰ ਕੰਪਨੀ ਦਾ ਕੈਂਪ ਲੱਗਦਾ, ਸਾਨੂੰ ਸਾਰਾ ਪਤਾ ਲੱਗਦਾ ਉੱਥੋਂ, ਸਾਨੂੰ ਦੱਸਦੇ ਆ, ਕਿਉਂਕਿ ਸਾਡਾ ਉਹਨਾਂ ਨਾਲ ਬਹੁਤ ਪ੍ਰੇਮ ਆ। ਇਹੀ ਗੱਲ ਕਰਦਾ ਤੁਹਾਡੇ ਨਾਲ ਵੀ ਜੇ ਕਿਸੇ ਭਰਾ ਨੇ ਉਹਦੇ ਨਾਲ ਦੀ ਕੇਮ ਵੀ ਸ਼ਾਫਟ ਪਾਉਣੀ ਚਾਹੁੰਦਾ, ਉਹ ਆਪਣੇ ਕੋਲੇ ਮਿਲ ਜਿਆ ਕਰੂਗੀ, ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਨਵੀਂ ਜਮਾਂ, ਕਿਉਂਕਿ ਇਹ ਟਰੈਕਟਰ 969 ਦੇ ਵਿੱਚ ਕੰਪਨੀ ਨੇ ਆਲਰੇਡੀ ਉਹ ਕੇਮ ਫੇਰ ਪਾਤੀ। ਠੀਕ ਹੈ ਜੀ, ਜੇ ਕਿਸੇ ਕਿਸੇ ਟਾਈਮ 969 ਖੁੱਲਿਆ, ਤੁਹਾਨੂੰ ਮੈਂ ਉਹ ਕੇਮ ਦੀ ਵੀਡੀਓ ਜ਼ਰੂਰ ਪਾਉਂਗਾ। ਠੀਕ ਹੈ ਜੀ, ਹੁਣ ਅੱਜ ਗੱਲ ਕਰਦਾ ਜਿਹੜੀ ਅੱਜ ਕੱਲ ਤੁਹਾਨੂੰ ਮਾਰਕੀਟ ਤੋਂ ਆਮ ਮਿਲ ਰਹੀ ਹੈ ਕੇਮ ਸ਼ਾਫਟ ਪਤਲੀਆਂ ਟੋਆਂ ਵਾਲੀ, ਉਹਦੇ ਵਿੱਚ ਆਪਣੇ ਮਕੈਨਿਕ ਵੀਰ ਤੇ ਕਿਸਾਨ ਵੀਰ ਡਰਦੇ ਨੇ ਪਾਉਣ ਤੋਂ ਕੇਮ ਤੋਂ, ਕਿਉਂਕਿ ਮੈਂ ਉਹ ਕੇਮਾਂ ਆਲਰੇਡੀ ਘੱਟੋ ਘੱਟ 20 ਤੋਂ 25 ਕੇਮਾਂ ਪਾ ਚੁੱਕਿਆ ਟਰੈਕਟਰਾਂ ਦੇ ਵਿੱਚ ਤੇ ਮੈਨੂੰ ਰਿਜ਼ਲਟ ਇਹਦਾ ਬਹੁਤ ਵਧੀਆ ਮਿਲਿਆ। ਠੀਕ ਹੈ ਜੀ, ਇਸੇ ਕਾਰਨ ਕਰਕੇ ਮੈਂ ਵੀਡੀਓ ਬਣਾਉਣੀ ਚਾਹੀ ਵੀ ਕੇਮ ਸ਼ਾਫਟ ਬਾਰੇ ਆਪਾਂ ਵੀਡੀਓ ਬਣਾਈ, ਕਿਉਂਕਿ ਅੱਜ ਕੱਲ੍ਹ ਰੌਲਾ ਬਹੁਤ ਚੱਲਦਾ ਵੀ ਜੇ ਕੇਮ ਸ਼ਾਫਟ ਉਹ ਪਾਤੀ ਤਾਂ ਸਾਡਾ ਆਇਲ ਪ੍ਰੈਸ਼ਰ ਡਾਊਨ ਹੋ ਜਾਊਗਾ, ਜਾਂ ਟਰੈਕਟਰ ਨੇ ਆਵਾਜ਼ ਆਊਗੀ ਟਰੈਕਟਰ ਦੇ ਵਿੱਚ, ਜਾਂ ਵਾਲ ਵੱਜਣਗੇ। ਸਭ ਤੋਂ ਪਹਿਲਾਂ ਤਾਂ ਗੱਲ ਕਰਦਾ ਆਇਲ ਪ੍ਰੈਸ਼ਰ ਦੀ, ਫਿਰ ਤੁਹਾਨੂੰ ਕੇਮ ਤੇ ਨਿਗਾਹ ਮਰਾਊਂਗਾ ਕਿਉਂ ਆਇਲ ਪ੍ਰੈਸ਼ਰ ਆਪਣਾ ਕੰਮ ਆਪਣੇ ਮਕੈਨਿਕ ਵੀਰ ਜਾਂ ਕਸਟਮਰ ਵੀ ਕਹਿੰਦੇ ਡਾਊਨ ਹੋਊਗਾ। ਦੇਖੋ ਵੀ ਉਹਦੇ ਵਿੱਚ ਤੁਸੀਂ ਕਦੇ ਵੀ ਬਲੌਕ ਦੇ ਵਿੱਚ ਬੁਸ਼ ਨਾ ਲਵਾਓ, ਕਿਉਂਕਿ ਅੱਜ ਕੱਲ ਆਪਣੇ ਜਿਹੜੇ ਦੁਕਾਨਦਾਰ ਵੀਰ ਆ, ਜਦੋਂ ਉਹ ਕੇਮ ਸ਼ਾਫਟ ਦਿੰਦੇ ਆ ਤੇ ਤੁਹਾਨੂੰ ਉਹ ਬੁਸ਼ ਦੇ ਦਿੰਦੇ ਆ, ਜਿਹੜੇ ਆਪਣੇ ਸਿੰਗਲ ਬੁਸ਼ ਲੱਗਦਾ ਐਲੂਮੀਨੀਅਮ ਦਾ, ਲਿਫਟ ਪੰਪ ਵਾਲੀ ਗਰਾਰੀ ਜਿੱਥੇ ਚੱਲਦੀ ਉਹਦੇ ਨਾਲ ਗਰਾਰੀ ਦੇ ਨਾਲ ਬੁਸ਼ ਲੱਗਦਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਸਿਰਫ ਉਹੀ ਬੁਸ਼ ਲਾਉਣਾ ਪੈਂਦਾ, ਬਾਕੀ ਬਲੌਕ ਬਾਡੀ ਦੇ ਵਿੱਚ ਬੋਰ ਕਰਾ ਕੇ ਬੁਸ਼ ਲਾਉਣ ਨੂੰ ਦੇ ਦਿੰਦੇ ਆ ਵੀ ਤੁਸੀਂ ਕੇਮ ਨੂੰ ਪੂਰਾ ਪੂਰਾ ਕਰ ਦਿਓ। ਉਹ ਬਿਲਕੁਲ ਗਲਤ ਆ ਸੱਜਣ। ਜਿੱਦਾਂ ਕੰਪਨੀ ਦਾ ਸਾਈਜ਼ ਆਉਂਦਾਗਾ ਉਸੇ ਤਰ੍ਹਾਂ ਤੁਸੀਂ ਕੇਮ ਫਿੱਟ ਕਰਿਆ ਕਰੋ, ਇੱਕ ਪੈਸੇ ਦਾ ਤੁਹਾਡਾ ਫਰਕ ਨਹੀਂ ਪੈਂਦਾ, ਨਾ ਤੁਹਾਡਾ ਪ੍ਰੈਸ਼ਰ ਡਾਊਨ ਕਰੇ ਟਰੈਕਟਰ, ਨਾ ਕੋਈ ਆਵਾਜ਼ ਦੇ ਵਿੱਚ ਫਰਕ ਪਾਵੇ। ਇਹ ਮੇਰੀ ਫੁੱਲ ਜ਼ਿੰਮੇਵਾਰੀ ਤੇ ਮੇਰੀ ਫੁੱਲ ਗਾਰੰਟੀ ਹੈ, ਕਿਉਂਕਿ ਮੈਂ ਉਸ ਤੇ ਐਕਸਪੈਰੀਮੈਂਟ ਕਰ ਚੁੱਕਿਆ ਹਾਂ। ਠੀਕ ਹੈ ਜੀ, ਜੇ ਮੰਨ ਲਓ ਤੁਸੀਂ ਗਵਾਡੀ ਦੇ ਵਿੱਚ ਬੁਸ਼ ਲਵਾਉਂਦੇ ਆ, ਤੁਸੀਂ ਉਹ ਬਹੁਤ ਵੱਡੀ ਗਲਤੀ ਕਰ ਰਹੇ ਹੋ। ਕਾਰਨ ਕੀ? ਤੁਸੀਂ ਆਪਣੇ ਬਲੌਕ ਦੀ ਦਫਾ ਪੱਟ ਰਹੇ ਹੋ।
ਕਿਉਂਕਿ ਕੰਪਨੀ ਦਾ ਸਿਰਫ ਇੱਕ ਬੁਸ਼ ਹੀ ਆਉਂਦਾ ਬਲੌਕ ਦੇ ਵਿੱਚ। ਬੁਸ਼ ਲਾਉਣ ਦੀ ਆਪਾਂ ਨੂੰ ਉਦੋਂ ਜ਼ਰੂਰਤ ਪੈਂਦੀ ਹੈ ਜਦੋਂ ਤੁਹਾਡੀ ਕੇਮ ਸ਼ਾਫਟ ਸੀਜ਼ ਹੋ ਜੇ ਜਾਂ ਆਪਣੇ ਕੋਲੇ ਕੋਈ ਹੱਲ ਹੈ ਨਹੀਂਗਾ, ਫਿਰ ਆਪਾਂ ਉਹਦੇ ਵਿੱਚ ਬੁਸ਼ ਲਾ ਸਕਦੇ ਹਾਂ। ਨਹੀਂ ਤਾਂ ਕੇਮ ਬਦਲਣ ਵੇਲੇ ਤੋਂ ਬਾਅਦ ਤੁਸੀਂ ਬੁਸ਼ ਨਾ ਲਾਇਆ ਕਰੋ, ਕਿਉਂਕਿ ਉਹ ਕੇਮ ਬਿਲਕੁਲ ਇਦਾਂ ਹੀ ਚੱਲਦੀ ਆ। ਤੇ ਤੁਹਾਨੂੰ ਮੈਂ ਕਿਸੇ ਦਿਨ ਐਕਸਪੈਰੀਮੈਂਟ ਵੀ ਦੇਵਾਂਗਾ। ਮੈਂ ਟਰੈਕਟਰ ਆਲਰੇਡੀ ਕਰ ਰਿਹਾ ਹੁਣ XM 855, ਜਿਹਦੇ ਵਿੱਚ ਆਪਾਂ 960 ਵਾਲਾ ਬੋਰ ਫਿੱਟ ਕੀਤਾ, 960 ਵਾਲੀ ਸੈਟਿੰਗ ਕੀਤੀ ਤੇ 960 ਵਾਲੀ ਕੇਮ ਸ਼ਾਫਟ ਆਪਾਂ ਉਹਦੇ ਵਿੱਚ ਫਿੱਟ ਕਰ ਰਹੇ ਹਾਂ। ਕਿਉਂਕਿ ਇਹਨਾਂ ਪਾਰਟ ਨੰਬਰਾਂ ਨੂੰ ਦੇਖਣ 'ਚ ਤੁਹਾਨੂੰ ਕੇਮਾਂ ਸ਼ਾਫਟਾਂ ਸੇਮ ਲੱਗਣਗੀਆਂ, ਪਰ ਲੇਕਿਨ ਜਦੋਂ ਏਜੰਸੀ ਦੀ ਕੈਟਾਲੌਗ ਖੋਲੋਗੇ ਨਾ, ਤੁਹਾਨੂੰ ਉਹਦੇ ਨਾਲ ਪਾਰਟ ਨੰਬਰਾਂ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ ਤੇ ਨਜ਼ਰ ਆਉਂਦਾ। ਠੀਕ ਹੈ ਜੀ। ਫੇਰ ਦੁਬਾਰਾ ਦੱਸਦਾ, ਜਦੋਂ ਤੁਸੀਂ ਕੀ ਪਾਓ, ਕਿਉਂਕਿ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਕੇਮ ਪਾਉਣ ਵਿੱਚ। ਠੀਕ ਹੈ ਜੀ। ਐ ਬੇਫਿਕਰ ਹੋ ਕੇ ਕੇਮ ਸ਼ਾਫਟ ਨੂੰ ਫਿੱਟ ਕਰੋ, ਕੋਈ ਤੁਹਾਡੇ ਨਾਲ ਪ੍ਰੋਬਲਮ ਨਹੀਂ ਆਉਂਦੀ। ਜੇ ਪ੍ਰੋਬਲਮ ਆਉਂਦੀ, ਤੁਹਾਨੂੰ ਨੰਬਰ ਦੇ ਦੇਣਾ ਮੈਂ, ਮੇਰੇ ਨਾਲ ਕੰਟੈਕਟ ਕਰ ਲਓ ਜੇ। ਗਾਰੰਟੀ ਫੁੱਲ ਹੈ ਇਹਦੀ। ਕੇਮ ਸ਼ਾਫਟ ਤੁਸੀਂ ਜ਼ਰੂਰ ਪਾਓ, ਕਿਉਂਕਿ ਉਹ ਕੇਮ ਸ਼ਾਫਟ ਕੰਪਨੀ ਨੇ ਹੁਣ ਵਾਲੇ ਮਾਡਲ ਦੇ ਵਿੱਚ 122 ਸਟ੍ਰੋਕ ਨਾਲ ਉਹ ਕਰਤੀ। ਠੀਕ ਹੈ ਜੀ। 122 ਸਟ੍ਰੋਕ ਨਾਲ ਕੇਮ ਸ਼ਾਫਟ ਆਪਾਂ ਨੂੰ ਉਹੀ ਹੀ ਪਾਉਣੀ ਪਊਗੀ, 110 ਬੋਰ ਤੇ 122 ਸਟ੍ਰੋਕ ਨਾਲ। ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਕੇਮ ਸ਼ਾਫਟਾਂ ਦੇ, ਨਜ਼ਰ ਮਰਾਉਣਾ ਆਓ। ਆਲਰੇਡੀ ਮੈਂ ਆਪਣੇ ਕੋਲੇ ਦੋ ਕੇਮ ਸ਼ਾਫਟਾਂ ਰੱਖੀਆਂ ਹੋਈਆਂ ਆ। ਜਿਹੜੀ 855 XM ਵਾਲੀ ਕੇਮ ਸ਼ਾਫਟ ਆ, ਠੀਕ ਆ ਜੀ, 110 ਬੋਰ ਤੇ 122 ਸਟ੍ਰੋਕ ਦੀ ਇਹ ਕੇਮ ਸ਼ਾਫਟ ਆ, 110 ਬੋਰ ਤੇ 122 ਸਟ੍ਰੋਕ ਦੀ ਇਹ ਕੇਮ ਸ਼ਾਫਟ ਆ। ਇਹਦੇ ਵਿੱਚ ਡਿਫਰੈਂਸ ਇੱਕ ਤਾਂ ਆ ਟੋਆਂ ਦਾ ਆ, ਕਿਉਂਕਿ ਇਹਦੇ ਵਿੱਚ ਜਿਹੜੀਆਂ ਟੋਆਂ ਕੰਪਨੀ ਨੇ ਵਾਲ ਨੂੰ ਇੱਕਦਮ ਖੁੱਲਦਾ ਕਰਤਾ, ਜਿਹਦੇ ਨਾਲ ਤੁਹਾਡਾ ਪਿਕਅਪ ਦਾ ਫਰਕ ਪੈਂਦਾ ਟਰੈਕਟਰ ਦੀ ਖਿਚਾਈ ਦੇ ਵਿੱਚ। ਠੀਕ ਹੈ ਜੀ। ਇਹਨਾਂ ਦੀ ਜਿਹੜੀ ਕੇਮ ਸ਼ਾਫਟ ਦੀ ਟੋ ਸੀਗੀ, ਇਹ ਥੋੜੀ ਜੀ ਆਪਣੀ ਗੋਲਾਈ 'ਚ ਜ਼ਿਆਦਾ ਹੁੰਦੀ ਆ। ਇਹਦੀ ਟੋ ਦੀ ਵੀ ਲੈਂਥ ਘੱਟ ਹੁੰਦੀ ਹੈਗੀ। ਠੀਕ ਹੈ ਜੀ। ਇਹਦੀ ਟੋ ਉੱਚੀ ਘੱਟ ਹੁੰਦੀ, ਇਹਦੀ ਟੋ ਜ਼ਿਆਦਾ ਉੱਚੀ ਹੋਣ ਕਰਕੇ ਵਾਲ ਨੂੰ ਜ਼ਿਆਦਾ ਖੋਲਦੀ ਆ। ਬਾਕੀ ਜੇ ਤੁਸੀਂ ਇਹਨੂੰ ਇਦਾਂ ਮਿਣੋਗੇ ਨਾ, ਇਹਦੀ ਟੋ ਤੁਹਾਨੂੰ ਹਲਕੀ ਜਿਹੀ ਡਾਊਨ ਲੱਗੀ ਨਜ਼ਰ ਆਊਗੀ, ਪਰ ਲੇਕਿਨ ਇਹ ਹੈ ਜ਼ਿਆਦਾ ਵਾਲੀ ਟੋ ਵਾਲੀ। ਠੀਕ ਹੈ। ਹੁਣ ਇਹਦੇ ਵਿੱਚ ਆਹ ਦੇਖੋ ਬੁਸ਼ਾਂ ਵਾਲੀ ਜਗ੍ਹਾ। ਕਈ ਬੰਦੇ ਕਹਿੰਦੇ ਯਾਰ ਆਹ ਬੁਸ਼ਾਂ ਵਾਲੀ ਜਗ੍ਹਾ ਚੌੜੀ ਆ, ਆਹ ਪਤਲੀ ਆ, ਵੀ ਸਾਡਾ ਆਇਲ ਪ੍ਰੈਸ਼ਰ ਹੀ ਸਾਲਾ ਲੀਕ ਕਰੂਗਾ। ਦੇਖਣ 'ਚ ਮਨ 'ਚ ਡਰ ਆਉਂਦਾ ਬੰਦੇ ਦੇ ਬਈ ਇਹ ਸਾਲਾ ਪ੍ਰੈਸ਼ਰ ਹੀ ਨਾ ਡਾਊਨ ਕਰ ਜੇ ਟਰੈਕਟਰ, ਪਰ ਲੇਕਿਨ ਮੈਂ ਇਹ ਕੇਮਾਂ ਬਹੁਤ ਜ਼ਿਆਦਾ ਪਾ ਚੁੱਕਿਆ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਕਾਰਨ ਕਿ ਇਹ ਪ੍ਰੈਸ਼ਰ ਤਾਂ ਡਾਊਨ ਹੋਊਗਾ ਜੇ ਬਲੌਕ ਦਾ ਤੁਹਾਡਾ ਸੁਰਾਖ ਬਹੁਤ ਜ਼ਿਆਦਾ ਖੁੱਲਾ ਹੋਊਗਾ, ਪਰ ਲੇਕਿਨ ਜਿਹੜਾ ਕੇਮ ਸ਼ਾਫਟ ਵਾਲਾ ਬਲੌਕ ਦਾ ਸੁਰਾਖ ਤੁਸੀਂ ਦੇਖਿਆ ਹੋਣਾ ਬਹੁਤ ਜ਼ਿਆਦਾ ਬਰੀਕ ਹੁੰਦਾ, ਉੱਥੇ ਇੰਨਾ ਤੇਲ ਦਾ ਪ੍ਰੈਸ਼ਰ ਨਹੀਂ ਜ਼ਿਆਦਾ ਪੈਂਦਾ, ਮੇਨਟੇਨ ਰਹਿੰਦਾ ਤੇਲ ਦਾ ਪ੍ਰੈਸ਼ਰ। ਠੀਕ ਹੈ ਜੀ। ਦੇਖੋ ਇੱਥੇ ਆਪਣਾ ਕੱਲਾ ਬੁਸ਼ ਲੱਗਣਾ, ਇੱਥੇ ਕੋਈ ਵੀ ਬੁਸ਼ ਨਾ ਲਵਾਓ, ਨਾ ਲਵਾਉਣਾ ਚਾਹੀਦਾ ਤੇ ਨਾ ਲਵਾਓ ਕੋਈ, ਕਿਉਂਕਿ ਬਲੌਕ ਨੂੰ ਨਾ ਖਰਾਬ ਕਰੋ। ਸਿਰਫ ਆਹ ਬੁਸ਼ ਲਵਾ ਕੇ ਆਪਣੀ ਕੇਮ ਨੂੰ ਇਦਾਂ ਹੀ ਫਿੱਟ ਕਰੋ, ਕੋਈ ਇਹਦੇ ਵਿੱਚ ਪਰੇਸ਼ਾਨੀ ਨਹੀਂ ਆਉਂਦੀ, ਕੋਈ ਇਹਦੀ ਆਵਾਜ਼ 'ਚ ਫਰਕ ਨਹੀਂ ਪੈਂਦਾ, ਕੋਈ ਦਿੱਕਤ ਨਹੀਂ ਆਉਂਦੀ। ਸਿਰਫ ਇਹ ਕੇਮ ਸ਼ਾਫਟ ਦੇ ਵਿੱਚ ਇੰਨਾ ਹੀ ਫਰਕ ਆ, ਟੋਆਂ ਦਾ ਫਰਕ ਆ ਤੇ ਇਹਦੀ ਜਿਹੜੀ ਆਹ ਬੁਸ਼ਾਂ ਵਾਲੀ ਜਗ੍ਹਾ ਇਹਨਾਂ ਦਾ ਫਰਕ ਆ, ਕੋਈ ਹੋਰ ਇਹਦੇ ਵਿੱਚ ਇੱਕ ਪੈਸੇ ਦਾ ਫਰਕ ਨਹੀਂ। ਨਾ ਟਾਈਮਿੰਗ ਵੀ ਤੁਹਾਡਾ ਸਹੀ ਆਊਗਾ, ਸਾਰਾ ਕੁਝ ਸਹੀ ਆਊਗਾ। ਹਾਂ, ਜੇ ਤੁਸੀਂ ਕਹੋਗੇ ਇਹਨੂੰ 116 ਸਟ੍ਰੋਕ ਦੇ ਵਿੱਚ ਪਾਈਏ ਜਾਂ ਇਹਨੂੰ 855 ਜਿਹੜਾ ਹੁਣ ਪਹਿਲਾਂ ਵਾਲਾ ਪੁਰਾਣਾ ਮਾਡਲ ਆ, ਉਹਦੇ ਵਿੱਚ ਇਹ ਕੇਮ ਸ਼ਾਫਟ ਨਹੀਂ ਚੱਲਣੀ ਤੁਹਾਡੀ। ਦੁਬਾਰਾ ਫੇਰ ਦੱਸ ਦਿਆਂ, ਜਿਹੜੇ 116 ਸਟ੍ਰੋਕ ਤੋਂ 110, 116 ਸਟ੍ਰੋਕ ਆ ਜਿਨ੍ਹਾਂ ਦੀ ਤੇ ਜਾਂ 110 ਸਟ੍ਰੋਕ ਆ, ਠੀਕ ਹੈ ਜੀ, ਉਹਨਾਂ ਦੇ ਵਿੱਚ ਕੇਮ ਸ਼ਾਫਟ ਇਹ ਨਹੀਂ ਚੱਲਣੀਗੀ, ਠੀਕ ਹੈ ਜੀ। ਇਹ ਫੁੱਲ ਆਪਣੀ ਗਾਰੰਟੀ ਆ, ਕਿਉਂਕਿ ਜੇ ਤੁਸੀਂ ਕਹੋਗੇ ਉਹਨਾਂ ਦੇ ਵਿੱਚ ਇਹ ਕੇਮ ਸ਼ਾਫਟ ਚਲਾਉਂਗੇ, ਉਹਨਾਂ ਦੇ ਵਿੱਚ ਕੇਮ ਸ਼ਾਫਟ ਨਹੀਂ ਚੱਲਣੀ। ਇਹ ਕੇਮ ਸ਼ਾਫਟ ਚੱਲੂਗੀ ਸਿਰਫ 122 ਸਟ੍ਰੋਕ ਦੇ ਵਿੱਚ। ਇਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਜ਼ਰੂਰ ਤੁਹਾਨੂੰ ਚੰਗੀ ਲੱਗੂਗੀ। ਦੁਬਾਰਾ ਫੇਰ ਬੋਲਦਾ ਮੈਂ, ਜਿਹੜੀ ਇਹ ਕੇਮ ਸ਼ਾਫਟ ਆ ਤੁਸੀਂ ਸਿਰਫ 122 ਸਟ੍ਰੋਕ ਤੇ 110 mm ਬੋਰ ਦੇ ਵਿੱਚ ਫਿੱਟ ਕਰੋ। ਜੇ ਤੁਸੀਂ ਇਸ ਕੇਮ ਸ਼ਾਫਟ ਨੂੰ 116 ਸਟ੍ਰੋਕ ਦੇ ਵਿੱਚ ਫਿੱਟ ਕਰਦੇ ਹੋ, ਚੱਲੂਗੀ ਕੇਮ ਸ਼ਾਫਟ, ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ, ਪਰ ਲੇਕਿਨ ਉਹਦੇ ਨਾਲ ਕਿਤੇ ਨਾ ਕਿਤੇ ਤੁਹਾਡੀ ਖਿਚਾਈ ਦੇ ਵਿੱਚ ਤੇ ਟਰੈਕਟਰ ਧੂੰਆਂ ਦੇਣ ਦੀ ਪ੍ਰੋਬਲਮ ਆ ਸਕਦੀ ਆ, ਤਾਂ ਜੋ ਤੁਸੀਂ 116 ਦੇ ਵਿੱਚ ਪਾਓਗੇ। ਜੇ ਮੰਨ ਲਓ ਇਹਨੂੰ 10 ਸਟ੍ਰੋਕ ਦੇ ਵਿੱਚ ਪਾਓਗੇ ਤਾਂ ਵੀ ਤੁਹਾਨੂੰ ਇਹ ਪ੍ਰੋਬਲਮ ਦੇਊਗੀ ਸੱਜਣੋ, ਠੀਕ ਹੈ ਜੀ। 855 ਦੀ ਹੁੰਦੀ ਆਪਣੀ 116 ਸਟ੍ਰੋਕ, 963, 969 ਦੀ ਸਟ੍ਰੋਕ ਆ ਗਈ, 122 mm ਸਟ੍ਰੋਕ ਆ ਗਈ, ਠੀਕ ਹੈ। ਤੇ ਚਲੋ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਇੱਕ ਹੋਰ ਵਧੀਆ ਤੇ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।